ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਇੱਕ ਗੱਲ ਲੈ ਕੇ ਆਈ ਕਿ ਅਸੀਂ ਪੰਜਾਬ ਨੂੰ ਆਪਣਾ ਰੰਗਲਾ ਪੰਜਾਬ ਬਣਾਵਾਂਗੇ। ਜਗ੍ਹਾ ਜਗ੍ਹਾ ਤੇ ਤੁਸੀਂ ਵੱਡੇ ਵੱਡੇ ਪੋਸਟਰ ਦੇਖੇ ਹੋਣੇ ਕਿ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਾਂਗੇ। ਅੱਜ ਤਿੰਨ ਸਾਲ ਦਾ ਟਾਈਮ ਹੋ ਗਿਆ। ਮਤਲਬ ਜੇ ਤੁਸੀਂ ਪੰਜਾਬ ਦੇ ਵਿੱਚ ਜਾਓਗੇ, ਤੁਹਾਨੂੰ ਪਿੰਡਾਂ ਦੇ ਪਿੰਡ ਪਿੰਡਾਂ ਦੇ ਪਿੰਡ ਖਾਲੀ ਮਿਲਣਗੇ। ਉੱਥੇ ਮੁੰਡਾ ਲੜਕਾ, ਜਿਸ ਤਰ੍ਹਾਂ ਅਸੀਂ ਇੱਧਰ ਬੈਠੇ ਆ, ਉੱਥੇ ਦੇਖਣ ਨੂੰ ਨਹੀਂ ਮਿਲਦਾ। ਵਿਡੋਸ ਯਾਨੀ ਕਿ ਵਿਧਵਾਵਾਂ ਮਿਲਦੀਆਂ ਨੇ, ਲੇਡੀਜ਼ ਮਿਲਦੀਆਂ ਨੇ। ਸੋ ਇਹ ਰੰਗਲਾ ਪੰਜਾਬ ਜਿਹੜਾ ਬਣਾਉਣ ਚੱਲੇ ਸੀ, ਅੱਜ ਇਹਨਾਂ ਨੇ ਨਸ਼ੀਲਾ ਪੰਜਾਬ ਬਣਾ ਕੇ ਰੱਖਤਾ। ਤੁਸੀਂ ਮੈਨੂੰ ਦੱਸੋ, ਨਕਸ਼ੇ ਦੇ ਨਸ਼ੇ ਦੇ ਇਹ ਨਹੀਂ ਨੱਥ ਪਾ ਸਕੇ, ਭ੍ਰਿਸ਼ਟਾਚਾਰ ਤੇ ਇਹ ਨਹੀਂ ਨੱਥ ਪਾ ਸਕੇ। ਸੋ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਜਿਹੜੀ ਬਿਲਕੁਲ ਨਿਕੰਮੀ ਸਰਕਾਰ ਹੈ, ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਸਰਕਾਰ ਹੈ। ਮਹਿਲਾਵਾਂ ਦੇ ਲਈ ਇਹਨਾਂ ਨੇ ਕੁਝ ਨਹੀਂ ਕਰਿਆ, ਨੌਜਵਾਨਾਂ ਨੂੰ ਰੁਜ਼ਗਾਰ ਇਹਨਾਂ ਨੇ ਨਹੀਂ ਦਿਆ। ਜੋ ਜੋ ਇਹਨਾਂ ਨੇ ਵਾਅਦੇ ਕੀਤੇ, ਸਾਰੇ ਵਾਅਦੇ ਖਤਮ ਹੈ। ਭ੍ਰਿਸ਼ਟਾਚਾਰ ਵੱਧਦਾ ਜਾ ਰਿਹਾ, ਨਸ਼ਾ ਅੱਜ ਪੰਜਾਬ ਦੇ ਵਿੱਚ ਉਸ ਤਰ੍ਹਾਂ ਹੀ।